ਹੋਰ ਫੇਰ ਪੇਂਟਰ ਸਾਹਿਬ, ਚਾਹ ਹੋ ਜੇ ਘੁੱਟ ਘੁੱਟ।
ਨਹੀਂ ਜੀ, ਚਾਹ ਤਾਂ ਮੈਂ ਪੀ ਗਿਆ ਵੇ।
ਅਸੀਂ ਵੀ ਕੜੀ ਬਣਾ ਕੇ ਰੱਖੀ ਆ।
ਉਹ ਰੰਗ ਇਹਨੂੰ ਫਰਾਉਣਾ ਵਾ?
ਹੋਰ ਅੰਦਰ ਭਾਂਡਿਆਂ ਨੂੰ ਫਰਾਉਣਾ ਆ?
ਉਹ ਭਰਾ, ਜਿੱਦਾਂ ਦੀ ਇਹਦੀ ਹਾਲਤ ਆ ਨਾ, ਸਕੱਤਰ ਨੂੰ ਸੱਦ ਕੇ ਇਹਨੂੰ ਥੋੜਾ ਫਰਾਓ।
ਉਹ ਭਾ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਈ, ਸਾਰੇ ਘਰ ਨੂੰ ਰੰਗ ਫਰਾਉਣਾ ਆ।
ਸਾਰੇ ਘਰ ਨੂੰ? ਉਹ ਪਹਿਲੋਂ ਆ ਕੰਧਾਂ ਪਲਸਤਰ ਕਰਾ ਲਓ, ਇੱਟਾਂ ਤੇ ਬੁਰਸ਼ ਨਹੀਂ ਚੱਲਦਾ।
ਉਹ ਜਿੰਨਾ ਪਲਸਤਰ ਹੋਇਆ ਅੰਦਰੋਂ ਬਾਹਰੋਂ, ਉਹਨਾਂ ਕੀ ਕਰਨਾ ਆ?
ਉਹ ਆ ਪਹਿਲੋਂ ਕਦੋਂ ਦਾ ਕੀਤਾ ਰੰਗ?
ਪਤਾ ਨਹੀਂ, ਜਦੋਂ ਦੀ ਮੈਂ ਹੋਸ਼ ਸੰਭਾਲੀ ਮੈਂ ਤਾਂ ਕਦੀ ਹੁੰਦਾ ਵੇਖਿਆ ਨਹੀਂ।
ਜਿੱਦਾਂ ਤੇਰਾ ਰੰਗ ਉੱਡਾ, ਮੈਨੂੰ ਤਾਂ ਲੱਗਦਾ ਇਹਨਾਂ ਕਦੀ ਤੈਨੂੰ ਵੀ ਸਾਬਣ ਨਹੀਂ ਲਾਇਆ।
ਉਹ ਭਾ, ਹਿਸਾਬ ਨਾਲ ਬੋਲ, ਕਿਤੇ ਤੈਨੂੰ ਨਾ ਰੰਗ ਦਈਏ। ਨਾਲੇ ਜਿਹੜੇ ਕੰਮ ਆਇਆ ਉਹ ਕੰਮ ਕਰ, ਬਹੁਤਾ ਬੋਲਣ ਦੀ ਲੋੜ ਨਹੀਂ ਆ।
ਦੱਸ ਫਿਰ ਕਿਹੜਾ ਰੰਗ ਕਰਨਾ ਵਾ?